ਹਾਂਜੀ, ਸਤਿ ਸ੍ਰੀ ਅਕਾਲ। ਕਰਦੇ ਹਾਂ ਨਵੇਂ ਬਲੌਗ ਦੇ ਨਾਲ ਸ਼ੁਰੂਆਤ। ਅੱਜ ਰਾਤ ਦੀ ਆਪਣੀ ਬਾਰੀ ਕੱਸੀ ਦੀ ਤੇ ਮੰਗ ਆਏ ਸੀ ਗੇੜਾ ਮਾਰਨ ਇਧਰ। ਵਾਹਣ ਨੀਵਾਂ ਥੋੜ੍ਹਾ ਜਿਹਾ ਆਪਦੇ ਹੀ ਆਇਆ ਵੀ ਟੁੱਟ ਜਾਂਦਾ ਜਿਹੜੀ ਗੱਲ ਆ ਪਾਣੀ ਪਹੀ ਦੇ ਨਾਲ ਨਾਲ ਦੀ ਜਾਂਦਾ, ਬਸ ਇੰਨਾ ਕੁ ਸੌਖਾ ਖਾਲ ਦਾ ਗੇੜਾ ਮਾਰਨਾ ਸੌਖਾ। ਮੀਂਹ ਜਿਹੇ ਦਾ ਕਰਕੇ ਅੱਜ ਪਾਣੀ ਵਾਹਵਾ ਸੂਏ 'ਚ, ਅੱਗੇ ਤਾਂ ਥੋੜ੍ਹਾ ਹੀ ਹੁੰਦਾ ਸੀਗਾ, ਅੱਜ ਤਾਂ ਫੁੱਲ ਭਰਿਆ ਸੂਆ। ਮਗਰ ਮੀਂਹ ਮੂੰਹ ਜੇ ਪਈ ਜਾਂਦੇ ਆ। ਸਾਡੇ ਤਾਂ ਵੈਸੇ ਮੀਂਹ ਪਿਆ ਨੀਗਾ। ਕਰੀ ਆ ਪਰਮਾਤਮਾ ਅੱਗੇ ਅਰਦਾਸ ਵੀ ਪਾ ਦਿਆ ਤੇ ਵਿਚਾਲੋਂ ਥੋੜ੍ਹਾ ਜਿਹਾ ਖਾਲ ਟੁੱਟਿਆ ਹੋਇਆ ਇੱਥੇ ਕੱਚਾ ਗਾ, ਇੰਨਾ ਨਾ ਕੱਚੇ ਦਾ ਗਾ। ਬੜੇ ਸਾਲ ਹੋ ਗਏ ਖਾਲ ਬਣੇ ਨੂੰ, ਮੰਨ ਲਾ ਇਹਨੂੰ ਹੋ ਗਏ ਸਤਾਰਾਂ ਸਾਲ ਹੋ ਗਏ ਖਾਲ ਬਣੇ ਨੂੰ, ਬਹੁਤ ਟਾਈਮ ਕੱਟ ਗਿਆ। ਚੱਲ ਤੇ ਹੁਣ ਅੱਜ ਦਸ ਇੰਚੀ ਬਣਿਆ ਤਾਂ ਇੰਨਾ ਟਾਈਮ ਵੀ ਨਹੀਂ ਕੱਢਦੇ। ਮੀਂਹ ਨਹੀਂ ਪਿਆ, ਬਹੁਤ ਜ਼ਿਆਦਾ ਬੁਰਾ ਹਾਲ ਆ, ਤਾਂਹੀਓ ਰਾਤਾਂ ਨੂੰ ਉੱਡਣ ਪੈਂਦਾ ਤੇ ਪੀਕ ਉੱਡਦੀ ਆ। ਬੜਾ ਜ਼ਿਆਦਾ ਬੁਰਾ ਹਾਲ ਆ ਮੀਂਹ ਬਿਨਾਂ, ਬਹੁਤ ਗਰਮੀ ਆ। ਮੀਂਹ ਪਾ ਦੇ ਰੱਬ ਦਾ, ਬਚ ਰਹੀਏ। ਸਾਡੇ ਪਿੰਡ ਦਾ ਰੋਜ਼ ਗੱਜ ਕੇ ਮੁੜ ਜਾਂਦਾ ਮਾਈਸਰਖਾਨੇ, ਕਣੀ ਨਹੀਂ ਛੱਡਦਾ। ਅੱਜ ਰਾਤ ਨੂੰ ਕੱਸੀ ਬਾਰੀ ਆ ਤੇ ਸਾਰੀ ਰਾਤ ਲਾਵਾਂਗੇ ਪਾਣੀ, ਪੂਰੀ ਰਾਤ ਦੀ ਪੈ ਚੱਲੀਆਂ। ਇਹ ਤਾਂ ਠੀਕ ਆ। ਖੱਡਾਂ ਜੀਆਂ ਬਾਹਲੀਆਂ ਪਾਉਂਦੇ ਚੂਹੇ ਕੀ ਹਈ ਵਾਲੇ, ਕੁੱਲ ਮਿਲਾ ਕੇ ਹਟਦੇ ਤਾਂ ਸਹੀ ਆ। ਪਹਿਲਾਂ ਟੁੱਟ ਗਿਆ ਸੀਗਾ ਪਾਣੀ, ਬੰਦ ਕਰਿਆ। ਅੱਜ ਪੂਰੀ ਰਾਤ ਦੀ ਬਾਰੀ ਆ, ਤੁਹਾਨੂੰ ਆਪਾਂ ਨਾਲ ਨਾਲ ਦਿਖਾਉਣੇ ਆ। ਆ ਜਾਓ ਅੱਗੇ, ਕੱਦੂ ਕਰੀ ਜਾਂਦੇ ਆ ਬਾਣ ਦਾ, ਮੱਕੀ ਵਾਲਾ ਝੋਨਾ ਲਾਉਣੇ ਆ, ਉਹ ਵੀ ਦਿਖਾਉਣੇ ਤੁਹਾਨੂੰ ਅੱਗੇ ਆਪਾਂ। ਰਾਤ ਦੇ ਦੋ ਵੱਜ ਚੁੱਕੇ ਆ, ਬਾਰੀ ਸੀਗੀ ਕੱਸੀ ਦੀ ਆਪਣੀ ਤੇ ਮੀਂਹ ਵੀ ਆ ਗਿਆ। ਅੱਜ ਲੱਗਦਾ ਇੱਧਰੋਂ ਜੇ ਆਊਗਾ ਮੀਂਹ, ਬਹੁਤ ਤੇਜ਼ ਹਵਾ ਚੱਲ ਰਹੀ ਆ, ਬਹੁਤ ਜ਼ਿਆਦਾ ਤੇਜ਼ ਹਵਾ ਚੱਲੀ ਜਾਂਦੀ ਆ ਤੇ ਇੱਧਰੋਂ ਬਹੁਤ ਜ਼ਿਆਦਾ ਲਸ਼ਕੀ ਜਾਂਦਾ, ਕਣੀਆਂ ਡਿੱਗਣ ਲੱਗ ਗਿਆ ਤਾਂ ਕੋਈ ਕੋਈ ਕਣੀ ਵੀ ਪੂਰੀ ਮੋਟੀ ਕਣੀ ਆ ਡਿੱਗਦੀ ਆ। ਬੜਾ ਲਸ਼ਕ ਮਾਨਸਾ ਵਾਲੀ ਸਾਈਡ ਤੋਂ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਕਿਰਪਾ ਕਰਦੇ ਅੱਜ, ਮਾੜਾ ਮੋਟਾ ਮੀਂਹ ਪਾ ਦੇ। ਦੋ ਦਾ ਟਾਈਮ ਹੋ ਗਿਆ ਰਾਤ ਦਾ, ਬਾਰਿਸ਼ ਆ ਜਿਹੜੀ ਸ਼ੁਰੂ ਹੋ ਚੁੱਕੀ ਆ। ਰਾਤ ਵਾਰੀ ਲਾਉਣ ਗਏ ਸੀਗੇ, ਅੱਜ ਮਾੜਾ ਮੋਟਾ ਦਾਤਾ ਨਿਹਾਲ ਹੋਇਆ।
ਖੜਾ ਮੋਟਰਸਾਈਕਲ। ਲਾਈਟ ਆ ਗਈ ਓਏ, ਉੱਡ ਗਈ ਲਾਈਟ, ਆ ਕੇ ਉੱਡ ਗਈ। ਨਾ ਮੈਂ ਨਹੀਂ ਪੀਣੀ। ਹਰ ਥੋੜੀ ਕਣੀ ਬਰੀਕ ਆ, ਜੇ ਕਿਤੇ ਝਾਰਨਾ ਮੋਟਾ ਕਰ ਲੈਣਾ ਫੇਰ ਲੋਟ ਆ। ਮੀਂਹ ਤਾਂ ਆ ਗਿਆ ਬਹੁਤ, ਬਣ ਚੱਲੀ ਗੱਲ। ਲਾਈਟ ਵੀ ਗਈ ਉੱਡ।
ਉਹ ਮੈਂ ਨਾ ਕਈਆਂ ਅੰਦਰ ਲਿਆ।
ਹੈਂ?
ਕਈਆਂ ਅੰਦਰ ਚੱਕ ਲਿਆ।
ਕਿਉਂ ਓਏ? ਕਈਆਂ ਹੀ ਕਹਿੰਦੀਆਂ, ਕੋਈ ਨਹੀਂ ਲੈ ਕੇ ਜਾਂਦਾ ਕਈਆਂ ਨੂੰ ਹੁਣ ਅੰਦਰ।
ਕਿੰਨਾ ਕੁ ਮੁੰਡੇ ਮੰਗਿਆ ਕਿ।
ਤਿੰਨ ਵੱਜ ਚੁੱਕੇ, ਬਹੁਤ ਜ਼ਿਆਦਾ ਬੜਾ ਚਫੇੜਾ ਲੈ ਪਿਆ ਮੀਂਹ। ਮਸਾਂ ਆਇਆ ਅੱਜ ਮੀਂਹ, ਬਹੁਤ ਡੀਕ ਬਾਅਦ, ਬਹੁਤ ਚਿਰਾਂ ਬਾਅਦ ਅੱਜ ਮੀਂਹ ਆਇਆ ਹੈਗਾ। ਉਹ ਵੀ ਤਿੰਨ ਵਜੇ ਆਇਆ ਰਾਤ ਨੂੰ ਅੱਜ। ਆ ਝੋਨਾ ਭਾਲਦਾ ਸੀ। ਚਲੋ ਚਖੇੜੇ ਦਾ ਮੀਂਹ ਆਇਆ, ਇਹ ਵੀ ਚੰਗਾ ਹੀ ਆ। ਮਾੜੀ ਮੋਟੀ ਬਿਮਾਰੀ ਬਮੂਰੀ ਹੋਈ ਜਿਹੜੀ, ਉਹ ਮਾਰ ਦੂ ਨਰਮਿਆਂ ਨੂੰ। ਚਿੱਟਾ ਮੱਛਰ ਬਹੁਤ ਜ਼ਿਆਦਾ ਸੀਗਾ, ਬਹੁਤ ਜ਼ਿਆਦਾ ਭੈੜਾ ਮੀਂਹ ਆ।